ਆਲੇ ਆ ਬੱਲੀ ਗੰਡਾ ਨਾਰਾਇਣਾ ਆਦਿ ਹੱਤੀ ਵਾਇਰੋ ਕੇ ਜਾਤ ਨਾਰਾਇਣਾ ਆਲੇ ਆ ਬੱਲੀ ਗੰਡਾ ਬਾਦੀ ਨਾਰਾਇਣਾ ਜੈ ਜਗਵਰਾਮ ਏਲਕ ਅਨੰਮੰਗਾ ਜੈ ਨਾਭ ਜਗਵਰਾਮ ਅਨਰ ਕੁਲਜੋਰਾ ਆ ਪੰਨੇਰੀ ਮਾਰੀ ਬੜਾ ਤਰਕਾਣੇ ਵਾਹੇ ਮੰਦ ਤਿਆਲੀ ਬਣੀ ਗੰਦਾ ਮਾਗਾ ਵਾਹੇ ਸਰਗੁਮਾਰੀ ਪੁਸ਼ਪਮਾਰ ਤੰਦਲੋਰ ਮਾਰੀ ਵਾਹੇ ਤਾਏ ਅਸਰਸਨੀ ਕੰਦਾਈ ਦੱਲਾਣੀ ਵਾਹੇ ਨਾਗੁਰ ਕੇ ਗਿਵਾੜਾ ਵਾਹੇ ਬੜਨਾ ਕੇ ਤਰਕਾਣ ਵਾਹੇ போல என்னுடைய குரலோங்க ஆடின மன்னா பெருகோணும் கூடு மன்னரே கூட்டுமரன் தே கொண்டாடாமடுங்க சுவார புண்ணு முறையாம புறந்து i